ਸੋ ਇੱਕ ਗਾਣਾ ਸਾਡੇ ਭਰਾ ਰਵੀ ਦਾ ਲਿਖਿਆ, ਉਹਦੀਆਂ ਮੈਂ ਦੋ ਲਾਈਨਾਂ ਸੁਣਾ ਰਿਹਾ, ਇੱਥੇ ਹੀ ਖੜ੍ਹਾ ਰਹੀਂ ਹੁਣ, ਨਾਲੇ ਥੋੜ੍ਹੀ ਦੇਰ ਅੱਖਾਂ ਵੀ ਦਿਖਾ ਦੇ ਪਿੰਡ ਨੂੰ। ਔਰ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਸਾਈਂ ਜੀ, ਸਾਡੇ ਨਾਨਾ ਜੀ ਜਨਾਬ ਮਹਿੰਦਰ ਸ਼ਾਹ ਜੀ ਕਰੀਹੇ ਪਿੰਡ ਤੋਂ, ਹੈਦਰ ਅਲੀ ਦਰਬਾਰ ਤੋਂ। ਉਹ ਕਿਸੇ ਰੁਝੇਵੇਂ ਕਰਕੇ ਅੱਜ ਇੱਥੇ ਨਹੀਂ ਆ ਸਕੇ। 20 ਤੇ 21 ਦਾ ਮੇਲਾ ਉੱਥੇ ਕਰੀਹੇ ਤੇ, ਸਾਡੀ ਹਾਜ਼ਰੀ 20 ਦੀ 21 ਦੀ ਹੈ, ਦੋਨੋਂ ਦਿਨ। ਜਿਵੇਂ ਸਾਈਆਂ ਦਾ ਹੁਕਮ ਹੋਏਗਾ, ਕਰੀਹੇ ਵੀ ਪਹੁੰਚਣਾ ਜ਼ਰੂਰ ਸਾਰੀ ਸਾਧ ਸੰਗਤ ਨੇ। ਹੁਣ ਆਪਾਂ ਆਪਣੇ ਪੰਜ ਸੱਤ ਗਾਣੇ ਇਕੱਠੇ ਗਾ ਦੇਣੇ ਇਹਦੇ ਚ, ਪਰ ਉਦੋਂ ਪਹਿਲਾਂ ਸਾਡੇ ਰਵੀ ਵੀਰੇ ਦਾ ਲਿਖਿਆ ਗਾਣਾ ਪੌਸ਼ ਲਾਈਫ, ਮਤਲਬ ਰਈਸ ਜ਼ਿੰਦਗੀ, ਐਨ ਘੈਂਟ। ਬਾਈ ਨੇ ਲਿਖਿਆ। ਹੋ ਬੋਲਦੇ ਹਾਂ ਘੱਟ ਭਾਵੇਂ ਪੂਰੀ ਸਕਸੈਸ ਆ। ਤਾੜੀ ਮਾਰੋ ਯਾਰ, ਵੀਰੇ ਦਾ ਲਿਖਿਆ ਗਾਣਾ। ਹੋ ਬੋਲਦੇ ਆ ਘੱਟ ਭਾਵੇਂ ਪੂਰੀ ਸਕਸੈਸ ਆ, ਦੇਖ ਮੈਨੂੰ ਵੈਰੀ ਵਿੱਚ ਰਹਿੰਦੇ ਸਟ੍ਰੈਸ ਆ। ਕੱਲਾ ਕੱਲਾ ਅੱਖਰ ਚਿਣਿਆ ਪਿਆ ਬਾਈ ਨੇ, ਕਿਉਂਕਿ ਮਿਹਨਤਾਂ ਕੀਤੀਆਂ ਬਾਹਰ ਜਾ ਕੇ, ਟਰਾਲੇ ਐਵੇਂ ਨਹੀਂ ਪਏ, ਮਿਹਨਤਾਂ ਕੀਤੀਆਂ। ਇਸ ਪਰਿਵਾਰ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਬੋਲਦੇ ਆ ਘੱਟ ਭਾਵੇਂ ਪੂਰੀ ਸਕਸੈਸ ਆ, ਦੇਖ ਮੈਨੂੰ ਵੈਰੀ ਵਿੱਚ ਰਹਿੰਦੇ ਸਟ੍ਰੈਸ ਆ। ਓ ਸ਼ੌਂਕੀ ਜਿੱਤਾਂ ਦੇ ਆ ਲਾਇਕ ਨਾ ਹਾਰਨਾ ਕੁੜੇ, ਸ਼ੌਂਕੀ ਜਿੱਤਾਂ ਦੇ ਆ ਲਾਇਕ ਨਹੀਂ ਉਹ ਹਾਰਨਾ ਕੁੜੇ। ਸਾਡੇ ਕੋਲੋਂ ਖਾਰ ਖਾਂਦੇ, ਸਾਡੇ ਕੋਲੋਂ ਹਾਰ ਜਾਂਦੇ ਜਿਹੜੇ ਸਾਤੋਂ ਖਾਰ ਖਾਂਦੇ। ਹੁਣ ਸਾਡਾ ਟਾਈਮ ਚੁੱਪ ਆ ਸਟਾਰ ਕੁੜੇ। ਕਿਆ ਬਾਤ ਹੈ ਯਾਰ ਵੀਰੇ, ਕੈਸੀ ਗੱਲ ਹੈ। ਹੁਣ ਆਪਾਂ ਇਹਨੂੰ ਸੱਚੀ ਕਰਾਂਗੇ ਮਿਊਜ਼ਿਕ ਨਾਲ, ਵਾਅਦਾ ਰਿਹਾ। ਵਧੀਆ ਗੱਲਾਂ ਨੇ ਨਾ? ਨਾ, ਪੂਰਾ, ਇਹ ਮੇਰਾ ਵਾਅਦਾ ਹੈ। ਐਨ ਖਰਾ ਖਰਾ ਮੈਨੂੰ ਲਿਖ ਕੇ ਦੇ ਗਾਣਾ, ਆਪਾਂ ਇਹਨੂੰ ਜਲਦੀ ਕਰਾਂਗੇ। ਸਗੋਂ ਜ਼ਬਾਨ ਨੂੰ ਚੜ੍ਹਿਆ ਗਾਣਾ। ਵੇਖ ਮੈਨੂੰ ਵੈਰੀ ਵਿੱਚ ਰਹਿੰਦੇ ਸਟ੍ਰੈਸ ਆ। ਨਾਲ ਆ ਪੈਰਾ, ਲਓ ਜੀ, ਨਾਲ ਆ ਵੀ ਗਾਉਂਦੇ ਆ, ਗੱਲ ਹੀ ਕੋਈ ਨਹੀਂ।
ਆਹੀ ਹੈ ਵੀਰੇ। ਰਵੀ ਜੰਡਿਆਲਾ, ਹਾਂ, ਸ਼ੁਰੂ ਕਿੱਥੋਂ ਹੈ? ਹੋ ਰਵੀ ਜੰਡਿਆਲੇ ਵਾਲਾ ਕੰਮ ਕਰਦਾ ਏ ਐਂਡ ਨੀ। ਰਵੀ ਜੰਡਿਆਲੇ ਵਾਲਾ ਕੰਮ ਕਰਦਾ ਏ ਐਂਡ ਨੀ। ਟਰੰਪ ਵਾਂਗੂ ਬਿੱਲੋ ਸਾਡਾ ਆਉਂਦਾ ਏ ਟ੍ਰੈਂਡ ਨੀ। ਓ ਟਰੰਪ ਵਾਂਗੂ ਬਿੱਲੋ ਸਾਡਾ ਆਉਂਦਾ ਏ ਟ੍ਰੈਂਡ ਨੀ। ਰਵੀ ਜੰਡਿਆਲੇ ਵਾਲਾ ਗੱਲ ਲਿਖਦਾ ਏ ਐਂਡ। ਓ ਰਵੀ ਜੰਡਿਆਲੇ ਵਾਲਾ ਗੱਲ ਲਿਖਦਾ ਏ ਐਂਡ। ਜ਼ਿੰਦਗੀ ਦਾ ਪਤਾ ਕੀ ਕਦੋਂ ਹੋ ਜਾਵੇ ਐਂਡ। ਹੁਣ ਗਾਣੇ ਆਉਂਦੇ ਰਹਿਣੇ ਦੇਖੀਂ ਲਗਾਤਾਰ ਕੁੜੇ। ਹੁਣ ਗਾਣੇ ਆਉਂਦੇ ਰਹਿਣੇ ਵੇਖੀਂ ਲਗਾਤਾਰ ਕੁੜੇ। ਤਾਈਓ ਲੋਕਾਂ ਦੀਆਂ ਰੇਂਜ ਤੋਂ ਹਾਂ ਬਾਹਰ ਕੁੜੇ। ਐਸੀ ਗੱਲ ਹੈ ਯਾਰ। ਇਹ ਭਾਜੀ ਮੈਨੂੰ ਨਾ ਪ੍ਰੋਪਰ ਲਿਖ ਕੇ ਦਿਓ, ਲਾਈਨ ਲਾਈਨ, ਕੱਲੀ ਕੱਲੀ, ਫਿਰ ਮੈਨੂੰ ਤਰਜ਼ ਬਣਾ ਕੇ। ਪਸੰਦ ਆਇਆ ਕਿ ਨਹੀਂ?
ਜੇ ਪਸੰਦ ਆਊਗਾ ਤਾਂ ਅੱਗੇ ਲਿਖਾਂਗੇ।
ਬਾਈ ਕਹਿੰਦਾ ਜੇ ਪਸੰਦ ਆਊਗਾ ਤਾਂ ਅੱਗੇ ਲਿਖਾਂਗੇ। ਵੀਰੇ ਲਈ ਤਾੜੀ ਲਾ ਦਿਓ। ਹਾਂ ਹਾਂ।